ਸੋ ਸਾਡੀ ਬੇਨਤੀ ਇਹੀ ਹੈ ਬਾਈ ਜੀ, ਠੀਕ ਹੈ, ਕਿ ਸਾਨੂੰ ਗਰੀਬਾਂ ਨੂੰ ਬੈਕ ਸਾਈਡ ਕਿਉਂ ਰੱਖਿਆ ਜਾਂਦਾ? ਸਾਨੂੰ ਅੱਗੇ ਕਿਉਂ ਨਹੀਂ ਜਾਣ ਦਿੰਦੇ?
ਅੱਜ ਜਾਣ ਨਹੀਂ ਦਿੱਤਾ ਅੱਗੇ?
ਨਾ ਜੀ ਨਾ।
ਯਾਰ, ਲੋਕ ਕਹਿੰਦੇ ਆ ਵੀ ਸਾਨੂੰ ਤਾਂ ਰੋਕਿਆ ਹੀ ਕਿਸੇ ਨੇ, ਅਸੀਂ ਤਾਂ ਖੁਸ਼ ਆ, ਤਾੜੀਆਂ ਮਾਰਦੇ ਨੱਚਦੇ ਜਾਂਦੇ ਲੋਕ ਵੀ ਸਾਡੇ ਨਾਲ ਜੋ ਸਰਕਾਰ ਨੇ ਵਾਅਦੇ ਕਰੇ ਸੀ ਉਹ ਪੂਰੇ ਕਰੇ ਆ, ਸਾਨੂੰ ਤਾਂ ਚਾਅ ਹੀ ਬਹੁਤ ਹੈ। ਤੂੰ ਕਹਿੰਦਾ ਸਾਨੂੰ ਜਾਣ ਨਹੀਂ ਦਿੱਤਾ।
ਭਾਜੀ, ਦਿਲ ਤੋਂ ਕਹਿ ਰਿਹਾ, ਸੱਚ ਕਹਿ ਰਿਹਾ ਮੈਂ। ਦੂਜੀ ਗੱਲ ਇਹ ਹੈ ਜੀ, ਸਾਨੂੰ ਜਦੋਂ ਵੀ ਕਿਤੇ ਬਾਈਕ ਲੈ ਕੇ ਜਾਂਦੇ ਹਾਂ ਅਸੀਂ, ਠੀਕ ਆ, ਪੰਜਾਬ ਪੁਲਿਸ ਸਾਨੂੰ ਘੇਰਦੀ, ਜਦ ਵੀ ਗੱਲ ਕਰਾਉਂਦੇ ਸਾਡੇ ਚਲਾਨ ਹੋ ਰਹੇ ਆ। ਦੱਸੋ ਜੀ ਇਹ।
ਉਹ ਤਾਂ ਕਹਿੰਦੇ ਚਲਾਨ ਬਹੁਤ ਘਟੇ ਆ, ਚਲਾਨ ਹੁੰਦੇ ਹੀ ਨਹੀਂ, ਰਿਸ਼ਵਤ ਚੱਲਦੀ ਨਹੀਂ। ਤੂੰ ਕਹਿੰਦਾ ਸਾਡੇ ਚਲਾਨ ਹੁੰਦੇ ਆ।
ਭਾਜੀ, ਪਹਿਲਾਂ ਅਸੀਂ ਲੰਬੀ ਬਲਾਕ ਦਾ ਨਾਮ ਲੈਂਦੇ ਸੀ, ਸਾਨੂੰ ਕੋਈ ਨਹੀਂ ਸੀ ਰੋਕਦਾ।
ਕਾਹਤੋਂ ਲੈਂਦੇ ਸੀ ਨਾਮ?
ਨਾਮ।
ਉੱਥੇ ਕਿਹੜਾ ਲੀਡਰ ਸੀ ਜਿਹਦੇ ਨਾਮ ਲੈਂਦੇ ਸੀ ਤੁਸੀਂ?
ਸੁਖਬੀਰ ਬਾਦਲ ਜੀ।
ਬਾਦਲ ਦਾ ਨਾਮ ਚੱਲਦਾ ਸੀ ਉੱਥੇ?
ਜੀ ਜੀ।
ਹੁਣ ਚੱਲਦਾ?
ਹੁਣ ਤਾਂ ਨਹੀਂ ਚੱਲਦਾ ਜੀ।
ਹੁਣ ਨਹੀਂ ਚੱਲਦਾ। ਬਾਦਲ ਸਾਹਿਬ ਨੇ ਕੋਈ ਵਧੀਆ ਕੰਮ ਕਰੇ ਕਿਹੜੇ, ਗਿਣਾਓ ਇੱਕ ਦੋ ਉੱਥੇ ਏਰੀਏ 'ਚ।
ਲੰਬੀ ਬਲਾਕ ਦੇ ਵਿੱਚ ਸੜਕਾਂ ਬਣਾਈਆਂ ਜੀ, ਬਹੁਤ ਘੈਂਟ ਬਣਾਈਆਂ ਉਹਨਾਂ ਨੇ ਜੀ, ਠੀਕ ਹੈ ਜੀ। ਬਾਕੀ ਭਾਵੇਂ ਸੈਂਟਰ ਨੇ ਬਣਾਈਆਂ ਜੀ, ਠੀਕ ਹੈ ਜੀ, ਪਰ
ਉਹ ਗਰੀਬਾਂ ਹੱਕ ਦੀ ਸਰਕਾਰ ਸੀ, ਗਰੀਬਾਂ ਹੱਕ ਹੀ ਸੀ।
ਉਹਨਾਂ ਨੇ ਜੀ ਆਪਦੇ ਆਪਦੇ ਏਰੀਏ ਦੀ ਟੌਰ ਬਣਾਈ ਉਹਨਾਂ ਨੇ, ਲਾਈਟਾਂ ਲਾਈਆਂ ਗਲੀਆਂ 'ਚ, ਬਹੁਤ ਘੈਂਟ ਕੰਮ ਕੀਤਾ ਜੀ ਉਹਨਾਂ ਨੇ।
ਤੇ ਗੁਰਮੀਤ ਖੁੱਡੀਆਂ ਵੀ ਤੁਹਾਡੇ ਏਰੀਏ ਦਾ, ਉਹ ਨਹੀਂ ਕੰਮ ਕਰ ਰਿਹਾ ਹੁਣ?
ਕਰ ਰਿਹਾ।
ਕਰ ਰਹੇ ਜੀ।
ਕਰ ਰਹੇ ਆ?
ਜੀ ਜੀ।
ਕਿੰਨਾ ਕਰ ਰਹੇ ਆ? ਬਾਦਲ ਸਾਹਿਬ ਨਾਲੋਂ ਚੰਗਾ ਕਰ ਰਹੇ ਤੇ ਘੱਟ ਕਰ ਰਹੇ ਆ?
ਨਹੀਂ ਨਹੀਂ, ਬਹੁਤ ਵਧੀਆ ਨਾਈਸ ਕੰਮ ਕਰ ਰਹੇ ਜੀ।
ਕਰ ਰਹੇ ਆ?
ਜੀ ਜੀ।
ਓਕੇ ਓਕੇ, ਆਜੋ ਬਾਈ, ਅੱਗੇ ਆਜੋ।
ਵੀ ਜਿਹੜੀ ਗਰੀਬਾਂ ਨਾਲ ਗੱਲ ਕੀਤੀ ਨਾ ਵੀ 2500 ਰੁਪਈਆ ਮੈਂ ਪੈਨਸ਼ਨ ਕਰੂੰਗਾ, ਹੁਣ ਕਿਉਂ ਨਹੀਂ ਕਰਦਾ? ਕੀ ਗੱਲ ਕੀ ਹੈ? ਅਸੀਂ ਵੋਟਾਂ ਪਾਈਆਂ, ਇਸ ਨੂੰ ਬਣਾਇਆ, ਮੁੱਖ ਮੰਤਰੀ ਬਣਾਇਆ, ਕਾਹਦੇ ਖਾਤਰ ਬਣਾਇਆ ਸੀ? ਹੁਣ ਪੈਨਸ਼ਨਾਂ ਰੋਕੀ ਖੜਾ ਗਰੀਬਾਂ ਦੀਆਂ।
ਪੈਨਸ਼ਨ ਮਿਲਦੀ ਨਹੀਂ?
ਤੇ 15 15 10 10 ਦਿਨ ਲੇਟ ਕਰੀ ਖੜਾ, ਇਹ ਤਾਂ ਫਾਇਦਾ ਕੀ? ਨਾ ਨਰੇਗਾ ਦਾ ਕੰਮ ਚੱਲੇ ਕੰਮ ਗਰੀਬ।
ਉਹ ਤਾਂ ਕਹਿੰਦੇ ਜਾਣੀ ਕਿ ਕੰਮ
ਜ਼ਿਮੀਂਦਾਰਾਂ ਨੂੰ ਤਾਂ ਗੜੱਪ ਗੜੱਪ ਪੈ ਸਿੱਟੀ ਦਾ, ਗਰੀਬਾਂ ਦੇ ਕੋਠੇ ਵੇਲੇ ਕੀ ਹੋ ਜਾਂਦਾ?
ਜ਼ਿਮੀਂਦਾਰਾਂ ਨੂੰ ਕਿਵੇਂ ਦਿੰਦਾ, ਸਾਨੂੰ ਦੱਸਿਓ ਮਾੜਾ ਜਿਹਾ। ਜ਼ਿਮੀਂਦਾਰਾਂ ਨੂੰ।
ਤਾਂ ਖਾਤੇ 'ਚ ਪੈਸੇ ਪਾ ਦੇ, ਕਦੇ ਆ ਗਿਆ, ਕਿਤੇ ਮੰਨ ਕੇ ਮੁਆਵਜ਼ਾ ਆ ਗਿਆ, ਕਿਤੇ ਕੁਛ ਆ ਗਿਆ, ਗਰੀਬਾਂ ਨੂੰ ਤਾਂ ਸਮਾਜ ਵਾ।
ਉਹ ਮੁਆਵਜ਼ਾ ਹੈ ਨਾ, ਜ਼ਿਮੀਂਦਾਰਾਂ ਦੀ ਫਸਲ ਮਰਦੀ ਹੈ ਤਾਂ ਮੁਆਵਜ਼ਾ ਮਿਲਦਾ।
ਤੇ ਗਰੀਬ ਨਰਮਾ ਨਹੀਂ ਚੁਗਦੇ।
ਅੱਛਾ ਹਾਂ, ਆਹ ਗੱਲ ਸਹੀ ਆ, ਜਿਹੜਾ ਇਹਨਾਂ ਨੂੰ ਜੇ ਜ਼ਿਮੀਂਦਾਰਾਂ ਨੂੰ ਮੁਆਵਜ਼ਾ ਮਿਲਿਆ ਤੇ ਬਰਾਬਰ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਸੀ, ਕਿਉਂਕਿ ਇਹਨਾਂ ਦੇ ਵੀ ਰੋਟੀ ਰੋਜੀ ਮਰ ਗਈ ਸੀ ਉਦੋਂ ਜਦੋਂ ਹੜ੍ਹ ਆਉਂਦੇ ਆ, ਇਹਨਾਂ ਦੀ ਜਾਣੀ ਕਿ ਗੜੇਮਾਰੀ ਹੁੰਦੀ ਆ, ਇਹ ਗਰੀਬ ਵੀ ਮਾਰੇ ਗਿਆ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਸੀ। ਜਾਇਜ਼ ਆ ਤੁਹਾਡੀ ਮੰਗ, ਬਿਲਕੁਲ ਜਾਇਜ਼ ਆ।
ਸੁਣ ਮੇਰਾ ਕਮਰਾ ਡਿੱਗਣ ਵਾਲਾ, ਮੈਂ ਮਿੰਨਤਾਂ ਕੱਢੀਆਂ, ਮੈਂ ਮੇਰਾ ਕਮਰਾ ਲਿਖ ਲਓ, ਫੋਟੋਆਂ ਲਾਹ ਕੇ ਲੈ ਗਏ ਬਸ। ਲੋਕਾਂ ਦੇ ਕਮਰੇ ਪੈ ਗਏ, ਹਜੇ ਮੇਰਾ ਤਾਂ ਉਹ ਡਿੱਗਿਆ ਡਿਗਾਇਆ ਪਿਆ।
ਫੋਟੋ ਹੀ ਰਹਿ ਗਈਆਂ ਇਕੱਲੀਆਂ।
ਫੋਟੋਆਂ ਹੀ।
ਠੀਕ ਹੈ, ਲਿਸਟਾਂ ਆਈਆਂ ਜੀ ਪਿੰਡਾਂ ਦੇ ਵਿੱਚ, ਸਾਡੇ ਕਮਰੇ ਦਾ ਨਾਮ ਆਇਆ ਤੇ ਪਰ ਸਾਨੂੰ ਮਿਲਿਆ ਨਹੀਂ ਗਾ ਜੀ ਉਹ। ਪਿੰਡ ਆਸਾ ਬੁੱਟਰ, ਸ੍ਰੀ ਮੁਕਤਸਰ ਸਾਹਿਬ ਜੀ।
ਮੈਂ ਵੀ ਪਿੰਡ ਕਬਰ ਵਾਲੇ ਤੋਂ ਪੰਚਾਇਤ ਮੈਂਬਰ ਮੌਜੂਦਾ। ਚਲੋ ਮੈਂ ਵੀ ਇਹਨਾਂ ਦੇ ਗਰੀਬਾਂ ਦੇ ਹੱਕ 'ਚ, ਮੈਂ ਵੀ ਗਰੀਬ ਹਾਂ, ਪਰ ਜਿਹੜਾ 70 ਸਾਲਾਂ ਦਾ ਸਿਸਟਮ ਖਰਾਬ ਹੋਇਆ, ਆਪਾਂ ਆਪਦੇ ਪਰਿਵਾਰ ਦੇ ਵਿੱਚ 10 ਜਣੇ ਖੁਸ਼ ਨਹੀਂ ਕਰ ਸਕਦੇ। ਸਾਰੇ ਪੰਜਾਬ ਨੂੰ 1.5 ਸਾਲ ਦੇ ਵਿੱਚ ਖੁਸ਼ ਕਰਨਾ ਬਹੁਤ ਮੁਸ਼ਕਲ ਦੀ ਗੱਲ।
ਹੁਣ ਤਾਂ ਤੁਸੀਂ ਦੂਜੇ ਪਾਸੇ ਸੀ, ਪਹਿਲਾਂ ਦੂਜੇ ਪਾਸੇ ਕਹਿੰਦੇ।
ਮੈਂ ਨਹੀਂ ਬੋਲਿਆ।
ਠੀਕ ਹੈ ਨਾ? ਮੈਂ ਵੀ ਕਬਰ ਵਾਲੇ ਲੰਬੀ ਬਲਾਕ ਤੋਂ ਬਲੌਕ ਕਰ ਦਵਾਂਗੇ। ਕੰਮ ਹੁੰਦੇ ਨੇ, ਜਾਇਜ਼ ਕੰਮ ਹੁੰਦੇ ਨੇ, ਨਜਾਇਜ਼ ਕੰਮ ਨਹੀਂ ਹੁੰਦੇ।
ਨਜਾਇਜ਼ ਅਸੀਂ ਵੀ ਨਹੀਂ ਕਹਿੰਦੇ ਨਜਾਇਜ਼ ਕੰਮ ਹੋਣੇ ਆ, ਨਜਾਇਜ਼ ਹੋਣੇ ਵੀ ਨਹੀਂ ਚਾਹੀਦੇ। ਜੇ ਪਿਛਲੀਆਂ ਸਰਕਾਰਾਂ ਨੇ ਕਰੇ ਸੀ ਤਾਂ ਲੋਕਾਂ ਨੇ ਇਹਨਾਂ ਨੂੰ ਫੇਰ ਹੀ ਲੈ ਕੇ ਆਂਦਾ।
ਹਾਂਜੀ, ਬਿਲਕੁਲ। ਸਾਡੇ ਪਿੰਡ ਦੇ ਵਿੱਚ ਘੱਟ ਤੋਂ ਘੱਟ ਇਹ ਪਿੰਡ ਢਾਹ ਕੇ ਬਣਾ ਦਿੰਦੇ ਨਾ ਦੁਬਾਰਾ ਬਾਦਲ ਸਾਹਿਬ ਦੇ ਤਾਂ, ਤੇ ਤਾਂ ਵੀ ਬਣਦਾ ਸੀ, ਪਰ ਉਦੋਂ ਨਹੀਂ ਬਣਿਆ। 15-15 ਹਜ਼ਾਰ ਦੇ ਚੈੱਕ ਦੇ ਕੇ ਗਾਂਹ ਜਾਂਦੇ ਸੀ। ਉਦੋਂ ਇਹਨਾਂ ਨੂੰ ਪੁੱਛੋ ਕਿੰਨੇ ਮਕਾਨ ਮਿਲੇ ਆਪਾਂ ਨੂੰ।
ਜਾਣਕਾਰੀ ਲੈਂਦੇ।
ਬਾਈ ਜੀ, ਗੱਲ ਸੁਣ ਲੈ ਮੇਰੀ, ਮੇਰੇ ਚਾਚੇ ਦੀ ਲੱਤ ਤੋੜਤੀ, ਠੀਕ ਹੈ, ਖੁੱਡੀਆਂ ਵਾਲੇ ਨੇ ਸ਼ਰੇਆਮ ਮਦਦ ਕੀਤੀ, ਹਜੇ ਤੀ ਪਰਚਾ ਨੱਪਿਆ ਪਿਆ। ਚੱਲੋ ਮੇਰੇ ਨਾਲ। ਕਿਹੜਾ ਆਂਦਾ ਮੈਂਬਰ ਸਰਪੰਚ ਮੇਰੇ ਨਾਲ ਆ ਬੋਲੇ?
ਕਿਹੜੀ ਥਾਂ ਤੇ?
ਤੁਸੀਂ ਤਾਂ ਕਹਿੰਦੇ ਧੱਕਾ ਨਹੀਂ ਹੁੰਦਾ ਗਰੀਬ ਕਿੱਥੋਂ।
ਸ਼ੇਰਗੜ੍ਹ ਦਾ? ਹਾਂ, ਕਿਹੜੇ? ਹਾਂਜੀ, ਕਿਹੜੇ?
ਹੈ ਖੁੱਡੀਆਂ ਵਾਲੇ ਨੇ ਫਰਮਾਇਸ਼ ਲਈ। ਸੁਣ ਲੈ ਗੱਲ, ਸਾਡਾ ਪਰਚਾ ਨੱਪਿਆ ਪਿਆ, ਹਜੇ ਤੀਕ ਨਹੀਂ ਨਿਕਲਿਆ। ਬਾਈ ਜੀ, ਮੇਰੇ ਚਾਚੇ ਦੀ ਲੱਤ ਟੁੱਟੀ, ਰਾੜ ਪਾਈ ਹੈ। ਠੀਕ ਹੈ ਬਾਈ ਜੀ, ਫਿਰ ਜਾਂ ਐਮਐਲਏ ਨੇ ਲਾਈ ਹੋਣੀ ਹੈ।